ਇੱਕ ਮਹਾਨ ਇਨਸਾਨ ਨੇ ਸੱਚ ਹੀ ਕਿਹਾ ਸੀ ਕਿ ਇੱਕ ਬੁੱਧੀਮਾਨ ਵਿਅਕਤੀ ਤਾਂ ਹੀ ਬੋਲਦਾ ਹੈ ਜਦੋਂ ਉਸ ਕੋਲ ਕੁਝ ਕਹਿਣ ਲਈ ਹੁੰਦਾ ਹੈ, ਪਰ ਇੱਕ ਮੂਰਖ ਵਿਅਕਤੀ ਸਿਰਫ ਇਸ ਲਈ ਬੋਲਦਾ ਹੈ ਕਿ ਉਸ ਨੂੰ ਬੋਲਣਾ ਪੈਂਦਾ ਹੈ। ਬੋਲਣ ਦਾ ਵੀ ਇੱਕ ਫਰਕ ਹੁੰਦਾ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਘੱਟ ਬੋਲਦੇ ਹੋ ਅਤੇ ਇਹ ਘੱਟ ਬੋਲਣਾ ਤੁਹਾਡੀ ਸਭ ਤੋਂ ਵੱਡੀ ਕਮੀ ਹੈ, ਤਾਂ ਸ਼ਾਇਦ ਇਸ ਵੀਡੀਓ ਦੇ ਅੰਤ ਤੱਕ ਤੁਹਾਡਾ ਆਪਣੇ ਚੁੱਪ ਰਹਿਣ ਅਤੇ ਘੱਟ ਬੋਲਣ ਪ੍ਰਤੀ ਨਜ਼ਰੀਆ ਬਦਲ ਜਾਵੇਗਾ। ਤੁਸੀਂ ਮਹਿਸੂਸ ਕਰੋਗੇ ਕਿ ਤੁਹਾਡਾ ਘੱਟ ਬੋਲਣਾ ਤੁਹਾਨੂੰ ਦੂਜਿਆਂ ਨਾਲੋਂ ਜ਼ਿਆਦਾ ਬੁੱਧੀਮਾਨ ਅਤੇ ਸਫਲ ਬਣਾ ਸਕਦਾ ਹੈ, ਕਿਉਂਕਿ ਘੱਟ ਬੋਲਣ ਦਾ ਮਤਲਬ ਘੱਟ ਸੋਚਣਾ ਨਹੀਂ, ਘੱਟ ਬੋਲਣ ਦਾ ਮਤਲਬ ਘੱਟ ਸਮਝਣਾ ਨਹੀਂ ਅਤੇ ਘੱਟ ਬੋਲਣ ਦਾ ਮਤਲਬ ਘੱਟ ਮਿਹਨਤ ਕਰਨਾ ਵੀ ਨਹੀਂ ਹੁੰਦਾ। ਘੱਟ ਬੋਲਣ ਵਾਲਿਆਂ ਦੇ 8 ਗੁਣ। ਪਹਿਲਾ ਗੁਣ, ਘੱਟ ਬੋਲਣ ਵਾਲੇ ਲੋਕ ਜ਼ਿਆਦਾ ਸਮਝਦਾਰ ਹੁੰਦੇ ਹਨ। ਜਦੋਂ ਤੁਸੀਂ ਚੁੱਪ ਹੋ ਕੇ ਕਿਸੇ ਗੱਲ ਨੂੰ ਸੁਣਦੇ ਅਤੇ ਸਮਝਦੇ ਹੋ, ਤਾਂ ਸਾਹਮਣੇ ਵਾਲੇ ਨੂੰ ਆਪਣੀ ਗੱਲ ਰੱਖਣ ਦਾ ਪੂਰਾ ਮੌਕਾ ਮਿਲਦਾ ਹੈ। ਸਾਹਮਣੇ ਵਾਲਾ ਇਹ ਨਹੀਂ ਸੋਚੇਗਾ ਕਿ ਤੁਸੀਂ ਸਮੂਹ ਨੂੰ ਹਲਕੇ ਵਿੱਚ ਲੈ ਰਹੇ ਹੋ। ਜੇ ਤੁਸੀਂ ਚੰਗੇ ਸੁਣਨ ਵਾਲੇ ਹੋ, ਤਾਂ ਸਾਹਮਣੇ ਵਾਲੇ ਨੂੰ ਲੱਗੇਗਾ ਕਿ ਤੁਸੀਂ ਉਸ ਦੀਆਂ ਗੱਲਾਂ ਨੂੰ ਸਮਝ ਰਹੇ ਹੋ, ਕਿਉਂਕਿ ਤੁਸੀਂ ਸਮਝਦਾਰ ਇਨਸਾਨ ਹੋ। ਜਦੋਂ ਕੋਈ ਤੁਹਾਨੂੰ ਸਮਝਦਾਰ ਸਮਝਦਾ ਹੈ, ਤਾਂ ਤੁਹਾਡੇ ਅੰਦਰ ਦਾ ਆਤਮ ਵਿਸ਼ਵਾਸ ਵੱਧਦਾ ਹੈ। ਚੁੱਪ ਰਹਿ ਕੇ ਕਿਸੇ ਦਾ ਦੁੱਖ ਸਾਂਝਾ ਕਰ ਲੈਣਾ ਮੂਰਖਤਾ ਨਹੀਂ, ਸਗੋਂ ਸਮਝਦਾਰੀ ਅਤੇ ਇਨਸਾਨੀਅਤ ਹੁੰਦੀ ਹੈ। ਦੂਜਾ ਗੁਣ, ਘੱਟ ਬੋਲਣ ਵਾਲੇ ਲੋਕ ਜ਼ਿਆਦਾ ਬੁੱਧੀਮਾਨ ਹੁੰਦੇ ਹਨ। ਘੱਟ ਬੋਲਣ ਵਾਲੇ ਲੋਕ ਇੱਕ ਵਾਰ ਵਿੱਚ ਹੀ ਆਪਣੀ ਗੱਲ ਕਹਿਣਾ ਜਾਣਦੇ ਹਨ। ਇੱਕ ਹੀ ਲਾਈਨ ਵਿੱਚ ਆਪਣੀ ਗੱਲ ਰੱਖਣ ਦੀ ਕਲਾ ਸਿਰਫ ਘੱਟ ਬੋਲਣ ਵਾਲਿਆਂ ਕੋਲ ਹੁੰਦੀ ਹੈ। ਜੋ ਘੱਟ ਸ਼ਬਦਾਂ ਵਿੱਚ ਆਪਣੀ ਗੱਲ ਕਹਿ ਸਕਦੇ ਹਨ ਅਤੇ ਸਮਝਾ ਸਕਦੇ ਹਨ, ਉਹਨਾਂ ਨੂੰ ਬੁੱਧੀਮਾਨ ਕਿਹਾ ਜਾਂਦਾ ਹੈ। ਸਾਡੇ ਸ਼ਬਦ ਪਾਣੀ ਵਰਗੇ ਹੁੰਦੇ ਹਨ। ਜੇ ਤੁਸੀਂ ਜ਼ਿਆਦਾ ਪਾਣੀ ਪਾਓਗੇ ਤਾਂ ਉਹ ਵਹਿ ਜਾਵੇਗਾ। ਭਾਵ ਜਿੰਨਾ ਜ਼ਿਆਦਾ ਤੁਸੀਂ ਬੋਲੋਗੇ, ਓਨਾ ਹੀ ਘੱਟ ਸਾਹਮਣੇ ਵਾਲਾ ਤੁਹਾਡੀਆਂ ਭਾਵਨਾਵਾਂ ਨੂੰ ਸਮਝੇਗਾ। ਜੇ ਤੁਹਾਨੂੰ ਆਪਣੀਆਂ ਭਾਵਨਾਵਾਂ ਸਮਝਾਉਣੀਆਂ ਹਨ, ਤਾਂ ਘੱਟ ਸ਼ਬਦਾਂ ਦੀ ਵਰਤੋਂ ਕਰਕੇ ਕਹਿਣਾ ਸਿੱਖੋ। ਘੱਟ ਬੋਲਣ ਵਾਲਿਆਂ ਦੀ ਗੱਲ ਸੁਣੀ ਅਤੇ ਸਮਝੀ ਜਾਂਦੀ ਹੈ। ਤੀਜਾ ਗੁਣ, ਘੱਟ ਬੋਲਣ ਵਾਲੇ ਲੋਕ ਜ਼ਿਆਦਾ ਦੋਸਤਾਨਾ ਹੁੰਦੇ ਹਨ, ਕਿਉਂਕਿ ਉਹ ਦਿਲ ਦੇ ਸੱਚੇ ਅਤੇ ਚੰਗੇ ਇਨਸਾਨ ਹੁੰਦੇ ਹਨ। ਤੁਸੀਂ ਸੋਚੋਗੇ ਕਿ ਮੈਂ ਜ਼ਿਆਦਾ ਬੋਲਦਾ ਹਾਂ ਤਾਂ ਹੀ ਲੋਕ ਮੇਰੇ ਨਾਲ ਦੋਸਤੀ ਕਰਨਗੇ, ਪਰ ਹਕੀਕਤ ਇਹ ਹੈ ਕਿ ਘੱਟ ਬੋਲਣ ਵਾਲੇ ਲੋਕ ਅਪਰੋਚੇਬਲ ਹੁੰਦੇ ਹਨ। ਉਹ ਗੱਲਾਂ ਸੁਣਨਾ ਅਤੇ ਸਮਝਣਾ ਜਾਣਦੇ ਹਨ ਅਤੇ ਜ਼ਰੂਰਤ ਅਨੁਸਾਰ ਹੀ ਬੋਲਦੇ ਹਨ। ਇਸ ਲਈ ਉਹ ਕਿਸੇ ਨੂੰ ਅਣਉਚਿਤ ਵੀ ਨਹੀਂ ਲੱਗਦੇ ਅਤੇ ਨਾ ਹੀ ਦੂਜਿਆਂ ਦਾ ਸਮਾਂ ਬਰਬਾਦ ਕਰਦੇ ਹਨ। ਤੁਸੀਂ ਦੱਸੋ, ਘੱਟ ਬੋਲਣ ਵਾਲਿਆਂ ਦੇ ਘੱਟ ਦੋਸਤ ਹੁੰਦੇ ਹਨ ਜਾਂ ਉਹ ਜ਼ਿਆਦਾ ਦੋਸਤਾਨਾ ਹੁੰਦੇ ਹਨ? ਦੋਸਤੋ, ਗੱਲ ਇਹ ਹੈ ਕਿ ਇੱਕ ਦੂਜੇ ਦੀ ਗੱਲ ਸਮਝਣੀ, ਸੁਣਨੀ ਅਤੇ ਉਸ ਦੀਆਂ ਭਾਵਨਾਵਾਂ ਨੂੰ ਮਹਿਸੂਸ ਕਰਨਾ, ਇਹ ਗੁਣ ਘੱਟ ਬੋਲਣ ਵਾਲਿਆਂ ਵਿੱਚ ਕੁੱਟ-ਕੁੱਟ ਕੇ ਭਰੇ ਹੁੰਦੇ ਹਨ। ਚੌਥਾ ਗੁਣ, ਘੱਟ ਬੋਲਣ ਵਾਲਿਆਂ ਵਿੱਚ ਜ਼ਿਆਦਾ ਸਫਲ ਹੋਣ ਦੀ ਸਮਰੱਥਾ ਹੁੰਦੀ ਹੈ। ਜੋ ਲੋਕ ਘੱਟ ਬੋਲਦੇ ਹਨ, ਉਹਨਾਂ ਕੋਲ ਸਬਰ ਅਤੇ ਧੀਰਜ ਦਾ ਅਥਾਹ ਭੰਡਾਰ ਹੁੰਦਾ ਹੈ। ਉਹ ਫਜ਼ੂਲ ਗੱਲਾਂ ਵਿੱਚ ਸਮਾਂ ਬਰਬਾਦ ਨਹੀਂ ਕਰਦੇ, ਇਸ ਲਈ ਉਹਨਾਂ ਦਾ ਸਮਾਂ ਪ੍ਰਬੰਧਨ ਵੀ ਸ਼ਾਨਦਾਰ ਹੁੰਦਾ ਹੈ। ਇਸ ਤੋਂ ਇਲਾਵਾ ਘੱਟ ਬੋਲਣ ਵਾਲੇ ਲੋਕ ਬੋਲਣ ਵਿੱਚ ਨਹੀਂ, ਸਗੋਂ ਕੰਮ ਕਰਨ ਵਿੱਚ ਵਿਸ਼ਵਾਸ ਰੱਖਦੇ ਹਨ। ਜਿੰਨਾ ਸਮਾਂ ਉਹ ਬੋਲਣ ਵਿੱਚ ਗਵਾ ਸਕਦੇ ਸਨ, ਓਨਾ ਸਮਾਂ ਉਹ ਆਪਣੇ ਕੰਮ ਵਿੱਚ ਲਗਾਉਂਦੇ ਹਨ।
ਘੱਟ ਬੋਲਣ ਦੀ ਵਜ੍ਹਾ ਨਾਲ ਉਹ ਜਲਦੀ ਕਿਸੇ ਨਾਲ ਉਲਝਦੇ ਵੀ ਨਹੀਂ ਅਤੇ ਉਹਨਾਂ ਦੀ ਮਾਨਸਿਕ ਸ਼ਾਂਤੀ ਵੀ ਵਿਗੜਦੀ ਨਹੀਂ। ਇਸ ਦੀ ਵਜ੍ਹਾ ਨਾਲ ਉਹ ਆਪਣੇ ਕੰਮ ਤੇ ਚੰਗੀ ਤਰ੍ਹਾਂ ਧਿਆਨ ਦੇ ਸਕਦੇ ਹਨ। ਜਦੋਂ ਇੱਕ ਇਨਸਾਨ ਵਿੱਚ ਇੰਨੇ ਸਾਰੇ ਗੁਣ ਇਕੱਠੇ ਮਿਲ ਜਾਣ ਤਾਂ ਸਫਲਤਾ ਹਾਸਲ ਕਰਨਾ ਉਸ ਲਈ ਕੋਈ ਮੁਸ਼ਕਲ ਕੰਮ ਨਹੀਂ ਰਹਿੰਦਾ। ਪੰਜਵਾਂ ਗੁਣ, ਘੱਟ ਬੋਲਣ ਵਾਲੇ ਲੋਕ ਜ਼ਿਆਦਾ ਭਰੋਸੇਯੋਗ ਹੁੰਦੇ ਹਨ। ਕੋਈ ਰਾਜ਼ ਤਦ ਤੱਕ ਰਾਜ਼ ਰਹਿੰਦਾ ਹੈ ਜਦ ਤੱਕ ਉਹ ਦਿਲ ਵਿੱਚ ਰਹਿੰਦਾ ਹੈ। ਘੱਟ ਬੋਲਣ ਵਾਲਿਆਂ ਦੀ ਨਿੱਜਤਾ ਬਹੁਤ ਮਜ਼ਬੂਤ ਹੁੰਦੀ ਹੈ ਅਤੇ ਉਹਨਾਂ ਦੇ ਮਨ ਵਿੱਚ ਕੀ ਚੱਲ ਰਿਹਾ ਹੈ, ਇਹ ਜਾਣਨਾ ਥੋੜ੍ਹਾ ਮੁਸ਼ਕਲ ਹੁੰਦਾ ਹੈ। ਇਸ ਕਾਰਨ ਉਹ ਕਦੇ ਵੀ ਅਜਿਹੀ ਗੱਲ ਨਹੀਂ ਬੋਲਦੇ ਜਿਸ ਨਾਲ ਉਹਨਾਂ ਦੀ ਨਿੱਜਤਾ ਖਤਰੇ ਵਿੱਚ ਪੈ ਜਾਵੇ ਜਾਂ ਕੋਈ ਇਸ ਦਾ ਗਲਤ ਫਾਇਦਾ ਉਠਾਵੇ। ਉਹ ਕਦੇ ਵੀ ਅਜਿਹਾ ਨਹੀਂ ਬੋਲਦੇ ਜਿਸ ਦਾ ਉਹਨਾਂ ਨੂੰ ਬਾਅਦ ਵਿੱਚ ਪਛਤਾਵਾ ਹੋਵੇ। ਇਹੀ ਗੁਣ ਉਹਨਾਂ ਨੂੰ ਸਭ ਤੋਂ ਜ਼ਿਆਦਾ ਭਰੋਸੇਯੋਗ ਬਣਾਉਂਦਾ ਹੈ, ਕਿਉਂਕਿ ਉਹ ਤੁਹਾਡੀ ਗੱਲ ਸੁਣਨਗੇ, ਸਮਝਣਗੇ, ਆਪਣੀ ਸਮਝਦਾਰੀ ਨਾਲ ਹੱਲ ਕੱਢਣਗੇ ਅਤੇ ਕਿਸੇ ਨੂੰ ਦੱਸਣਗੇ ਵੀ ਨਹੀਂ। ਛੇਵਾਂ ਗੁਣ, ਘੱਟ ਬੋਲਣ ਵਾਲੇ ਲੋਕ ਕਦੇ ਵੀ ਕਿਸੇ ਦੇ ਮੂੰਹ ਨਹੀਂ ਲੱਗਦੇ ਅਤੇ ਉਹਨਾਂ ਦੀ ਸਵੈ-ਮਾਣ ਸੁਰੱਖਿਅਤ ਰਹਿੰਦਾ ਹੈ। ਜਦੋਂ ਅਸੀਂ ਕਿਸੇ ਦੇ ਮੂੰਹ ਲੱਗਦੇ ਹਾਂ ਤਾਂ ਉਹ ਸਾਨੂੰ ਹਲਕੇ ਵਿੱਚ ਲੈਣਾ ਸ਼ੁਰੂ ਕਰਦਾ ਹੈ। ਅਜਿਹਾ ਉਦੋਂ ਹੁੰਦਾ ਹੈ ਜਦੋਂ ਅਸੀਂ ਬਿਨਾਂ ਸੋਚੇ ਸਮਝੇ ਕੁਝ ਵੀ ਬੋਲਦੇ ਰਹਿੰਦੇ ਹਾਂ ਜਾਂ ਕੋਈ ਗੱਲ ਵਾਰ-ਵਾਰ ਦੁਹਰਾਉਂਦੇ ਹਾਂ ਜਾਂ ਜਾਣੇ ਅਣਜਾਣੇ ਵਿੱਚ ਅਜਿਹੀ ਗੱਲ ਬੋਲ ਦਿੰਦੇ ਹਾਂ ਜਿਸ ਦਾ ਸਾਹਮਣੇ ਵਾਲਾ ਗਲਤ ਫਾਇਦਾ ਉਠਾਉਣ ਲੱਗ ਜਾਂਦਾ ਹੈ। ਪਰ ਜੋ ਲੋਕ ਘੱਟ ਬੋਲਦੇ ਹਨ, ਉਹ ਕਦੇ ਵੀ ਕਿਸੇ ਦੇ ਮੂੰਹ ਨਹੀਂ ਲੱਗਦੇ। ਉਹਨਾਂ ਦਾ ਸਵੈ-ਮਾਣ ਕਦੇ ਘੱਟ ਨਹੀਂ ਹੁੰਦਾ ਅਤੇ ਦੂਜੇ ਲੋਕ ਵੀ ਉਹਨਾਂ ਦੀ ਇੱਜ਼ਤ ਕਰਦੇ ਹਨ, ਕਿਉਂਕਿ ਉਹ ਜਾਣੇ ਅਣਜਾਣੇ ਵਿੱਚ ਅਜਿਹੀ ਕੋਈ ਗੱਲ ਨਹੀਂ ਬੋਲਦੇ ਜਿਸ ਨਾਲ ਉਹ ਦੂਜਿਆਂ ਦੇ ਮੂੰਹ ਲੱਗਣ ਅਤੇ ਨਾ ਹੀ ਉਹ ਸਾਹਮਣੇ ਵਾਲੇ ਨੂੰ ਅਜਿਹਾ ਮੌਕਾ ਦਿੰਦੇ ਹਨ। ਸੱਤਵਾਂ ਗੁਣ, ਘੱਟ ਬੋਲਣ ਵਾਲੇ ਲੋਕ ਇਕੱਲੇ ਰਹਿਣ ਤੋਂ ਕਦੇ ਨਹੀਂ ਡਰਦੇ ਅਤੇ ਉਹਨਾਂ ਦੀ ਸ਼ਖਸੀਅਤ ਵਿੱਚ ਇੱਕ ਸਕਾਰਾਤਮਕ ਗੰਭੀਰਤਾ ਹੁੰਦੀ ਹੈ। ਘੱਟ ਬੋਲਣ ਵਾਲੇ ਲੋਕ ਜ਼ਿਆਦਾ ਕਿਸੇ ਨਾਲ ਘੁਲਣ ਮਿਲਣ ਵਿੱਚ ਦਿਲਚਸਪੀ ਨਹੀਂ ਰੱਖਦੇ। ਇਸ ਕਾਰਨ ਉਹਨਾਂ ਦਾ ਜਿੰਨਾ ਵੀ ਸਮਾਂ ਹੁੰਦਾ ਹੈ, ਉਹ ਆਪਣੇ ਲਈ ਹੁੰਦਾ ਹੈ। ਉਹ ਆਪਣਾ ਜ਼ਿਆਦਾਤਰ ਸਮਾਂ ਆਪਣੇ ਨਾਲ ਬਿਤਾਉਂਦੇ ਹਨ। ਉਹ ਇਕੱਲੇਪਣ ਨੂੰ ਸੋਲੀਟਿਊਡ ਵਿੱਚ ਬਦਲ ਦਿੰਦੇ ਹਨ, ਭਾਵ ਇਕੱਲੇ ਰਹਿ ਕੇ ਜੀਵਨ ਜੀਣ ਦੀ ਕਲਾ, ਇਕੱਲੇ ਰਹਿ ਕੇ ਸਫਲ ਹੋਣ ਦੀ ਕਲਾ ਅਤੇ ਇਕੱਲੇ ਰਹਿ ਕੇ ਮਜ਼ਬੂਤ ਬਣਨ ਦੀ ਕਲਾ। ਉਹ ਇਸ ਕਲਾ ਵਿੱਚ ਇੰਨੇ ਉੱਚੇ ਚੜ੍ਹ ਜਾਂਦੇ ਹਨ ਕਿ ਭਾਵੇਂ ਤੁਸੀਂ ਉਹਨਾਂ ਨੂੰ ਹਜ਼ਾਰ ਲੋਕਾਂ ਦੇ ਵਿਚਕਾਰ ਛੱਡ ਦਿਓ, ਫਿਰ ਵੀ ਉਹ ਆਪਣੇ ਨਾਲ ਜੁੜੇ ਰਹਿੰਦੇ ਹਨ। ਉਹਨਾਂ ਨੂੰ ਆਪਣੀ ਵੱਖਰੀ ਪਛਾਣ ਦਾ ਪਤਾ ਹੁੰਦਾ ਹੈ ਅਤੇ ਉਹ ਇਸ ਤੇ ਮਾਣ ਕਰਦੇ ਹਨ। ਇਸ ਕਾਰਨ ਉਹਨਾਂ ਨੂੰ ਇਸ ਗੱਲ ਦੀ ਜ਼ਰਾ ਵੀ ਪਰਵਾਹ ਨਹੀਂ ਹੁੰਦੀ ਕਿ ਕੋਈ ਉਹਨਾਂ ਦਾ ਸਾਥ ਦੇਵੇਗਾ ਜਾਂ ਨਹੀਂ। ਇਹ ਗੱਲ ਉਹਨਾਂ ਨੂੰ ਬਹੁਤ ਵੱਖਰਾ ਅਤੇ ਮਜ਼ਬੂਤ ਬਣਾਉਂਦੀ ਹੈ। ਅੱਠਵਾਂ ਗੁਣ, ਘੱਟ ਬੋਲਣ ਵਾਲੇ ਲੋਕ ਬਹੁਤ ਸ਼ਾਂਤ ਅਤੇ ਸੁਚੱਜੇ ਹੁੰਦੇ ਹਨ। ਇਹਨਾਂ ਦੇ ਦੁਸ਼ਮਣ ਤਾਂ ਨਾ ਦੇ ਬਰਾਬਰ ਹੁੰਦੇ ਹਨ ਜਾਂ ਹੁੰਦੇ ਹੀ ਨਹੀਂ। ਜਿੰਨਾ ਘੱਟ ਤੁਸੀਂ ਬੋਲੋਗੇ, ਓਨੇ ਘੱਟ ਵਾਅਦੇ ਤੁਸੀਂ ਕਿਸੇ ਨਾਲ ਕਰੋਗੇ। ਜਿੰਨੇ ਘੱਟ ਵਾਅਦੇ ਕਰੋਗੇ, ਓਨੇ ਘੱਟ ਵਾਅਦੇ ਤੁਸੀਂ ਤੋੜੋਗੇ ਅਤੇ ਓਨਾ ਹੀ ਜ਼ਿਆਦਾ ਸ਼ਾਂਤ ਅਤੇ ਸੰਤੁਸ਼ਟ ਰਹੋਗੇ। ਇਸ ਦੁਨੀਆ ਵਿੱਚ ਘੱਟ ਬੋਲਣ ਕਾਰਨ ਜਿੰਨੇ ਨੁਕਸਾਨ ਨਹੀਂ ਹੋਏ, ਉਸ ਤੋਂ ਕਿਤੇ ਜ਼ਿਆਦਾ ਉਲਟ ਸਿੱਧਾ ਬੋਲਣ ਕਾਰਨ ਹੋਏ ਹਨ। ਜੇ ਕੁਝ ਮੂੰਹੋਂ ਗਲਤ ਨਿਕਲ ਗਿਆ ਤਾਂ ਸਾਹਮਣੇ ਵਾਲਾ ਭੜਕ ਜਾਵੇਗਾ ਅਤੇ ਤੁਹਾਡੀ ਤੇ ਉਸ ਦੀ ਸ਼ਾਂਤੀ ਖਰਾਬ ਹੋ ਜਾਵੇਗੀ। ਜਿੰਨਾ ਘੱਟ ਤੁਸੀਂ ਬੋਲੋਗੇ, ਓਨਾ ਜ਼ਿਆਦਾ ਮਜ਼ਬੂਤ ਅਤੇ ਸ਼ਾਂਤ ਤੁਸੀਂ ਰਹੋਗੇ ਅਤੇ ਦੂਜਿਆਂ ਨੂੰ ਵੀ ਸ਼ਾਂਤ ਰੱਖੋਗੇ। ਸੰਖੇਪ ਵਿੱਚ 8 ਗੁਣ। ਨੰਬਰ 1, ਘੱਟ ਬੋਲਣ ਵਾਲੇ ਲੋਕ ਜ਼ਿਆਦਾ ਸਮਝਦਾਰ ਹੁੰਦੇ ਹਨ। ਨੰਬਰ 2, ਘੱਟ ਬੋਲਣ ਵਾਲੇ ਲੋਕ ਬੁੱਧੀਮਾਨ ਹੁੰਦੇ ਹਨ, ਕਿਉਂਕਿ ਉਹ ਇੱਕ ਵਾਰ ਵਿੱਚ ਹੀ ਆਪਣੀ ਗੱਲ ਕਹਿਣਾ ਜਾਣਦੇ ਹਨ। ਨੰਬਰ 3, ਘੱਟ ਬੋਲਣ ਵਾਲੇ ਲੋਕ ਜ਼ਿਆਦਾ ਦੋਸਤਾਨਾ ਹੁੰਦੇ ਹਨ, ਕਿਉਂਕਿ ਉਹ ਦਿਲ ਦੇ ਸੱਚੇ ਇਨਸਾਨ ਹੁੰਦੇ ਹਨ। ਨੰਬਰ 4, ਘੱਟ ਬੋਲਣ ਵਾਲਿਆਂ ਵਿੱਚ ਜ਼ਿਆਦਾ ਸਫਲ ਹੋਣ ਦੀ ਸਮਰੱਥਾ ਹੁੰਦੀ ਹੈ। ਨੰਬਰ 5, ਘੱਟ ਬੋਲਣ ਵਾਲੇ ਜ਼ਿਆਦਾ ਭਰੋਸੇਯੋਗ ਹੁੰਦੇ ਹਨ। ਨੰਬਰ 6, ਘੱਟ ਬੋਲਣ ਵਾਲੇ ਕਦੇ ਕਿਸੇ ਦੇ ਮੂੰਹ ਨਹੀਂ ਲੱਗਦੇ ਅਤੇ ਉਹਨਾਂ ਦਾ ਸਵੈ-ਮਾਣ ਸੁਰੱਖਿਅਤ ਰਹਿੰਦਾ ਹੈ। ਨੰਬਰ 7, ਘੱਟ ਬੋਲਣ ਵਾਲੇ ਇਕੱਲੇ ਰਹਿਣ ਤੋਂ ਨਹੀਂ ਡਰਦੇ ਅਤੇ ਉਹਨਾਂ ਦੀ ਸ਼ਖਸੀਅਤ ਵਿੱਚ ਸਕਾਰਾਤਮਕ ਗੰਭੀਰਤਾ ਹੁੰਦੀ ਹੈ। ਨੰਬਰ 8, ਘੱਟ ਬੋਲਣ ਵਾਲੇ ਸ਼ਾਂਤ ਅਤੇ ਸੁਚੱਜੇ ਹੁੰਦੇ ਹਨ। ਦੋਸਤੋ, ਜੇ ਤੁਹਾਡੇ ਦਿਲ ਵਿੱਚ ਇਹ ਗੱਲਾਂ ਘਰ ਕਰ ਗਈਆਂ ਹਨ, ਤਾਂ ਸਮਝੋ ਕਿ ਤੁਹਾਡੇ ਅੰਦਰ ਇੱਕ ਨਵੀਂ ਉਮੰਗ ਜਾਗ ਚੁੱਕੀ ਹੈ। ਘੱਟ ਬੋਲਣ ਦੀ ਤਾਕਤ ਨੂੰ ਅਪਣਾਓ, ਕਿਉਂਕਿ ਇਹ ਨਾ ਸਿਰਫ ਤੁਹਾਨੂੰ ਸਮਝਦਾਰ ਬਣਾਉਂਦੀ ਹੈ, ਸਗੋਂ ਤੁਹਾਡੀ ਸ਼ਖਸੀਅਤ ਨੂੰ ਵੀ ਨਿਖਾਰਦੀ ਹੈ। ਹਰ ਉਸ ਪਲ ਨੂੰ ਜੀਓ ਜਦੋਂ ਤੁਹਾਡੀ ਚੁੱਪੀ ਦੂਜਿਆਂ ਦੇ ਦਿਲਾਂ ਨੂੰ ਛੂਹ ਜਾਵੇ। ਆਪਣੇ ਆਉਣ ਵਾਲੇ ਸੁਪਨਿਆਂ ਲਈ ਜੀਓ ਅਤੇ ਆਪਣੇ ਸੁਪਨਿਆਂ ਨੂੰ ਸਾਕਾਰ ਕਰੋ ਅਤੇ ਉਹ ਮੰਜ਼ਿਲ ਹਾਸਲ ਕਰੋ ਜੋ ਸਿਰਫ ਤੁਹਾਡੀ ਹੈ। ਜਦੋਂ ਵੀ ਜੀ ਜੀ ਦੀ ਜੁਗਤ ਸੁਣੋ, ਤਾਂ ਆਪਣੇ ਅੰਦਰ ਉਸ ਤੇਜ਼ ਨੂੰ ਮਹਿਸੂਸ ਕਰੋ। ਤੁਹਾਡੀ ਹਰ ਕੀਤੀ ਹੋਈ ਮਿਹਨਤ, ਹਰ ਸੁੱਖ ਦੁੱਖ ਦਾ ਮੌਕਾ, ਸਖਤ ਮਾਰਗ ਵੀ ਤੁਹਾਨੂੰ ਮਜ਼ਬੂਤ ਬਣਾਏਗਾ। ਤੁਹਾਡੀ ਚੁੱਪੀ ਵਿੱਚ ਇੱਕ ਡੂੰਘੀ ਸ਼ਕਤੀ ਹੈ ਜੋ ਤੁਹਾਨੂੰ ਦੁਨੀਆ ਦੀਆਂ ਉਚਾਈਆਂ ਤੱਕ ਲੈ ਜਾ ਸਕਦੀ ਹੈ। ਇਸ ਨੂੰ ਗਲੇ ਲਗਾਓ, ਇਸ ਨੂੰ ਆਪਣੀ ਤਾਕਤ ਬਣਾਓ। ਆਪਣੇ ਆਪ ਨੂੰ ਸਮਝੋ, ਆਪਣੇ ਸੁਪਨਿਆਂ ਨੂੰ ਪੂਰਾ ਕਰੋ ਅਤੇ ਦੁਨੀਆ ਨੂੰ ਦਿਖਾਓ ਕਿ ਤੁਸੀਂ ਕੀ ਕਰ ਸਕਦੇ ਹੋ। ਅੱਗੇ ਵਧੋ, ਬਿਨਾਂ ਡਰੇ, ਬਿਨਾਂ ਝਿਜਕੇ। ਅੰਤ ਵਿੱਚ ਸਿਰਫ ਇਹੀ ਕਹਿਣਾ ਚਾਹੁੰਦਾ ਹਾਂ ਕਿ ਤੁਹਾਡੇ ਸ਼ਬਦਾਂ ਨਾਲੋਂ ਜ਼ਿਆਦਾ ਤੁਹਾਡੀਆਂ ਕਰਨੀਆਂ ਬੋਲਦੀਆਂ ਹਨ। ਇਸ ਲਈ ਸ਼ਬਦਾਂ ਨਾਲ ਬੋਲਣ ਦੀ ਬਜਾਏ ਆਪਣੀਆਂ ਕਰਨੀਆਂ ਨਾਲ ਬੋਲੋ। ਆਪਣਾ ਖਿਆਲ ਰੱਖੋ, ਅੱਗੇ ਵਧਦੇ ਰਹੋ। ਨਾ ਸਿਰਫ ਦੇਸ਼ ਵਿੱਚ, ਸਗੋਂ ਸਾਰੀ ਦੁਨੀਆ ਵਿੱਚ ਦੇਸ਼ ਦਾ ਨਾਮ ਰੌਸ਼ਨ ਕਰੋ।